ਵਿਕਰਮਜੀਤ ਸਿੰਘ ਮਜੀਠੀਆ ਦੇ ਉੱਤੇ ਬੁਰੇ ਦਿਨ ਚੱਲ ਰਹੇ ਆ ਤੇ ਕੁਝ ਚਿਰ ਪਹਿਲਾਂ ਇੱਕ ਥਾਰ ਵਾਲੀ ਕੁੜੀ ਗ੍ਰਿਫਤਾਰ ਹੋਈ ਸੀ, ਐਨਡੀਪੀਐਸ ਕੇਸ ਸੀ, ਉਸ ਦੇ ਉੱਤੇ ਵੀ ਚਿੱਟਾ ਵੇਚਣ ਦੇ ਆਰੋਪ ਲੱਗੇ ਸੀ ਤੇ ਉਹ ਵੀ ਇੱਕ ਸਰਕਾਰੀ ਮੁਲਾਜ਼ਮ ਸੀ। ਉਹ ਵੀ ਬਾਦਲਾਂ ਦੇ ਟਾਈਮ ਤੋਂ ਭਰਤੀ ਹੋਈ ਸੀ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ। ਤੇ ਕੀ ਦੋਹਾਂ ਕੇਸਾਂ ਦੇ ਕੇਸ ਜੁੜਦੇ ਆ, ਤੁਹਾਨੂੰ ਦੱਸ ਦਿੰਨੇ ਆ। ਪੰਜਾਬ ਦੇ ਵਿੱਚ ਡਰੱਗ ਇੱਕ ਬਹੁਤ ਵੱਡਾ ਮੁੱਦਾ ਏ। ਪਿਛਲੀਆਂ ਦੋ ਸਰਕਾਰਾਂ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੀ ਡਰੱਗ ਨੂੰ ਲੈ ਕੇ ਸੱਤਾ ਦੇ ਵਿੱਚ ਆਈ ਸੀ ਕਿ ਅਸੀਂ ਡਰੱਗ ਖਤਮ ਕਰ ਦਿਆਂਗੇ। ਉਸ ਤੋਂ ਬਾਅਦ ਆਮ ਆਦਮੀ ਪਾਰਟੀ 2022 ਦਾ ਇਲੈਕਸ਼ਨ ਵੀ ਇਸ ਕਰਕੇ ਜਿੱਤੀ ਕਿ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਨਸ਼ਾ ਤੇ ਅਸੀਂ ਨਸ਼ੇ ਨੂੰ ਖਤਮ ਕਰ ਦਿਆਂਗੇ। ਭਾਵੇਂ ਇਹਨਾਂ ਵੱਲੋਂ 4 ਹਫ਼ਤੇ ਵੀ ਟਾਈਮ ਦਿੱਤਾ ਗਿਆ ਸੀ ਕਿ 4 ਹਫ਼ਤਿਆਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਆਖਦਾ ਸੀ ਅਸੀਂ ਨਸ਼ਾ ਤਸਕਰਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਕਰ ਦਿਆਂਗੇ। ਵਿਕਰਮਜੀਤ ਸਿੰਘ ਮਜੀਠੀਆ ਦਾ ਸ਼ਰੇਆਮ ਨਾਮ ਲੈਂਦੇ ਸੀ ਪ੍ਰਤਾਪ ਸਿੰਘ ਬਾਜਵਾ। ਉਹਨਾਂ ਨੇ ਆਖਿਆ ਸੀ ਤੋਤਾ ਸਿੰਘ ਨੂੰ, ਵਿਕਰਮਜੀਤ ਸਿੰਘ ਮਜੀਠੀਆ ਨੂੰ, ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ, ਇਹਨਾਂ ਨੂੰ ਫੜ ਕੇ ਅਸੀਂ ਤਰਨਤਾਰਨ ਸੀਆਈਏ ਸਟਾਫ ਦੇ ਵਿੱਚ ਛੱਡ ਕੇ ਆਵਾਂਗੇ। ਉਦੋਂ ਇਹਨਾਂ ਨੇ ਇਹ ਗੱਲ ਆਖੀ ਸੀ, ਜਦੋਂ ਇਹਨਾਂ ਨੇ ਸਰਕਾਰ ਬਣਾਉਣੀ ਸੀ, ਹੱਥ ਦੇ ਵਿੱਚ ਗੁਟਕਾ ਸਾਹਿਬ ਫੜ ਕੇ ਨਸ਼ੇ ਨੂੰ ਰੋਕਣ ਦੀਆਂ ਗੱਲਾਂ ਆਖੀਆਂ ਸੀ, ਪਰ ਬਾਅਦ ਦੇ ਵਿੱਚ ਜੋ ਕੁਝ ਹੋਇਆ ਉਹ ਸਭ ਦੇ ਸਾਹਮਣੇ ਤੇ ਆਖਰ ਨੂੰ ਆਪਣੀ ਗੱਦੀ ਗਵਾਉਣੀ ਪਈ ਸੀ ਕੈਪਟਨ ਅਮਰਿੰਦਰ ਸਿੰਘ ਨੂੰ। ਹੁਣ ਵਿਕਰਮਜੀਤ ਸਿੰਘ ਮਜੀਠੀਏ ਨੂੰ, ਆਮ ਆਦਮੀ ਪਾਰਟੀ ਨੂੰ ਭਾਵੇਂ ਸੱਤਾ ਚ ਆਈ ਨੂੰ ਕਾਫੀ ਚਿਰ ਹੋ ਗਿਆ, 3 ਸਾਲ ਦੇ ਕਰੀਬ ਹੋ ਗਏ, ਪਰ ਹੁਣ ਉਹਨਾਂ ਨੇ ਹੱਥ ਪਾਇਆ। ਉਹਨਾਂ ਵੱਲੋਂ ਜਿਹੜਾ ਕੇਸ ਆ ਉਸ ਦੇ ਬਾਰੇ ਤੁਹਾਨੂੰ ਦੱਸਦੇ ਹਾਂ। ਥਾਰ ਵਾਲੀ ਕੁੜੀ ਦੇ ਨਾਲ ਇਸ ਕੇਸ ਦਾ ਕੀ ਲਿੰਕ ਆ? ਥਾਰ ਵਾਲੀ ਕੁੜੀ ਦੇ ਉੱਤੇ ਜਿਹੜਾ ਬਠਿੰਡੇ ਦੇ ਵਿੱਚ ਗ੍ਰਿਫਤਾਰ ਕੀਤੀ ਗਈ ਸੀ, ਉਸ ਦੇ ਉੱਤੇ ਵੀ ਐਨਡੀਪੀਐਸ ਦਾ ਕੇਸ ਸੀ, ਪਰ ਮਜੀਠੀਏ ਦੇ ਉੱਤੇ ਪਹਿਲਾਂ ਐਨਡੀਪੀਐਸ ਦੇ ਕੇਸ ਬਣਾਏ ਗਏ ਸੀ, ਪਰ ਉਹਨਾਂ ਦੇ ਨਾਲੋਂ ਬਾਇੱਜ਼ਤ ਬਰੀ ਕਰ ਦਿੱਤਾ ਸੀ ਵਿਕਰਮਜੀਤ ਸਿੰਘ ਮਜੀਠੀਆ ਨੂੰ। ਤੇ ਹੁਣ ਜਿਹੜਾ ਵਿਜੀਲੈਂਸ ਨੇ ਚੱਕਿਆ, ਜਾਇਦਾਦ ਤੋਂ ਵੱਧ ਆਮਦਨ ਦੇ ਕੇਸ ਬਣਾਏ ਆ ਵਿਕਰਮਜੀਤ ਸਿੰਘ ਮਜੀਠੀਆ ਤੇ। ਤੇ ਇਹੀ ਕੇਸ, ਸੇਮ ਕੇਸ ਥਾਰ ਵਾਲੀ ਕੁੜੀ ਜਿਹੜੀ ਬਠਿੰਡੇ ਦੀ ਸੀ, ਇੱਕ ਪੁਲਿਸ ਕਾਂਸਟੇਬਲ, ਉਸ ਦੇ ਉੱਤੇ ਵੀ ਵਿਜੀਲੈਂਸ ਵੱਲੋਂ ਹੀ ਰੇਡ ਕੀਤੀ ਗਈ ਸੀ, ਉਸ ਦੇ ਉੱਤੇ ਵੀ ਸੇਮ ਕੇਸ ਬਣਾਇਆ ਸੀ, ਆਮਦਨ ਨਾਲੋਂ ਵੱਧ ਕੇਸ। ਪਰ ਲੋਕਾਂ ਦੀਆਂ ਅੱਖਾਂ ਦੇ ਵਿੱਚ ਧੂੜ ਪਾਈ ਗਈ ਕਿ ਚਿੱਟੇ ਦੇ ਤਸਕਰ, ਐਨਡੀਪੀਐਸ ਦੇ ਕੇਸ ਆ, ਪਰ ਐਨਡੀਪੀਐਸ ਦੇ ਕੇਸ ਦੇ ਵਿੱਚੋਂ ਕੁਝ ਵੀ ਨਹੀਂ ਲੱਭਿਆ ਸੀ, ਨਾ ਮਜੀਠੀਏ ਦੇ ਖਿਲਾਫ ਤੇ ਨਾ ਉਹ ਕੁੜੀ ਦੇ ਖਿਲਾਫ।